Ludhiana ਤੋਂ ਹਾਰ ਬਾਅਦ Ravneet Bittu ਵਿਰੋਧ ਕਰਨ ਵਾਲੇ ਲੋਕਾਂ ਤੇ ਵਰ੍ਹੇ ਨੇ, ਕਿਹਾ ਕਿ ਜਿੱਤ ਕਾਂਗਰਸ ਦੀ ਨਹੀਂ, ਕਿਉਂਕਿ ਉਹਨਾਂ ਨੂੰ ਚੋਣ ਪ੍ਰਚਾਰ ਤੋਂ ਰੋਕਿਆ ਗਿਆ ਸੀ। ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਹ ਹਾਰ ਦੇ ਬਾਵਜੂਦ ਸ਼ਹਿਰ ਦੇ ਵਿਕਾਸ ਵਿੱਚ ਕੋਈ ਕਸਰ ਨਹੀਂ ਛੱਡਣਗੇ।
ਜੇ ਮੈਂ ਗੱਲ ਕਰਾਂ ਰਿਜ਼ਲਟ ਦੀ, ਜਿੱਤ ਹਾਰ ਦੀ, ਉਹ ਸਿਰਫ ਜਿਹੜੇ ਲੋਕ ਉਹ ਕਾਮਯਾਬ ਹੋਏ ਆ। ਇਹ 'ਚ ਇਹ 'ਚ ਕੋਈ ਕਾਂਗਰਸ ਦੀ ਜਿੱਤ ਨਹੀਂ ਗੀ, ਇਹ 'ਚ ਕੋਈ ਵੀ ਕਿਸੇ ਪਾਰਟੀ ਹੋਰ ਦੀ ਜਿੱਤ ਨਹੀਂ ਗੀ। ਇਹ ਜਿੱਤ ਸਿਰਫ ਜਿਹੜੇ ਐਸੇ ਤੱਤ ਸੀ ਜਿਨ੍ਹਾਂ ਨੇ ਪਿੰਡੋਂ ਵੜਨੋਂ BJP ਨੂੰ ਰੋਕਿਆ, ਪਿੰਡਾਂ 'ਚ ਸਾਨੂੰ ਕੰਪੇਨ ਕਰਨੋਂ ਰੋਕਿਆ। ਇਹ ਅਸਲੀ ਤਾਂ ਉਹਨਾਂ ਕਰਕੇ ਜਿਹੜੇ ਤਿੰਨੋਂ ਹਲਕੇ ਨੇ ਉਹਦੇ ਕਰਕੇ ਜਿਹੜਾ ਨੁਕਸਾਨ BJP ਨੂੰ ਹੋਇਆ, ਕਿਉਂਕਿ ਉਹਨਾਂ ਨੇ ਪਿੰਡਾਂ 'ਚ ਕਿਸੇ ਨੂੰ ਵੜਨ ਨਹੀਂ ਦਿੱਤਾ। ਉਹ ਆਪਣੀਆਂ ਡਾਂਗਾਂ, ਕਿਰਪਾਨਾਂ ਲੈ ਕੇ, ਉਹ ਹਰ ਤਰ੍ਹਾਂ ਦਾ ਅਸਲਾ ਲੈ ਕੇ, ਜਿਵੇਂ ਵੀ ਉਹਨਾਂ ਨੇ ਕੀਤਾ ਸਾਰੇ ਕੈਂਡੀਡੇਟਾਂ ਨੂੰ, ਉਹ ਤਿੰਨ ਹਲਕਿਆਂ 'ਚ ਹੋਇਆ। ਪਰ ਮੈਂ ਉਹਨਾਂ ਨੂੰ ਤਿੰਨੋਂ ਹਲਕਿਆਂ ਨੂੰ ਪਰੇ ਰੱਖ ਕੇ ਉਹ ਜੋ ਹੋਇਆ ਉਹ ਬਾਅਦ 'ਚ ਕਰਾਂਗੇ ਉਹਦੇ ਬਾਰੇ ਗੱਲ, ਪਰ ਸ਼ਹਿਰ ਵਾਲਿਆਂ ਨੂੰ ਮੈਂ ਬਿਲਕੁਲ ਫਿਕਰ ਨਾ ਕਰਿਓ ਹਰ ਚੀਜ਼, ਕਿਉਂਕਿ ਤੁਸੀਂ ਵੋਟ BJP ਨੂੰ ਪਾਈ ਆ ਤੇ BJP ਦੀ ਸਰਕਾਰ ਆ ਜਿਹੜੀ ਉਹ ਤੁਹਾਡੀ ਬਣ ਚੁੱਕੀ ਆ ਮੋਦੀ ਸਾਹਿਬ ਦੀ ਤੀਜੀ ਵਾਰ, ਤੇ ਤੁਹਾਡੇ ਹਰ ਹਰ ਜੋ ਏਜੰਡੇ 'ਚ ਦਿੱਤਾ ਸੀ ਵੀ ਅਸੀਂ ਡਿਵੈਲਪਮੈਂਟ ਕਰਾਂਗੇ, ਉਹ ਜ਼ਿੰਮੇਵਾਰੀ ਆ ਸਰਕਾਰ ਦੀ। ਉਹ ਠੀਕ ਆ, ਆਪੋਜੀਸ਼ਨ 'ਚ ਮੈਂ ਫੈਸਲਾ ਹੀ ਤਾਂ ਕੀਤਾ ਸੀ ਵੀ ਐਮਪੀ ਬੇਸ਼ੱਕ ਬਣਾ, ਆਪੋਜੀਸ਼ਨ 'ਚ ਬਹਿ ਕੇ ਐਮਪੀ ਨੇ ਕਰਨਾ ਕੀ ਹੁੰਦਾ, ਗੱਲ ਤਾਂ ਸਰਕਾਰ ਦੀ ਹੁੰਦੀ ਆ ਤੇ ਉਹ ਸਰਕਾਰ BJP ਦੀ ਆ। ਤੁਸੀਂ ਸ਼ਹਿਰ ਵਾਲਿਆਂ ਨੇ ਸਹੀ ਫੈਸਲਾ ਕੀਤਾ ਤੇ ਉਹਨੂੰ ਨਿਭਾਉਂਦੇ ਹੋਏ ਹਰ ਚੀਜ਼ ਕਰਾਂਗੇ ਜੋ ਜੋ ਕਿਹਾ। ਉਦੋਂ ਬਾਅਦ ਬਿਲਕੁਲ ਤਕੜੇ ਹੋ ਜਾਓ, ਕੁਝ ਦੋ ਮਹੀਨਿਆਂ ਦੇ ਵਿੱਚ ਉਰੇ ਇਲੈਕਸ਼ਨ ਆ ਜਿਹੜੀ ਕਾਰਪੋਰੇਸ਼ਨ ਦੀ ਆਉਣ ਵਾਲੀ ਆ। ਜਿਸ ਤਰੀਕੇ ਨਾਲ ਆਪਾਂ ਕੱਲਾ ਕੱਲਾ ਬੂਥ ਵਾਰਡ ਪੰਦਰਾਂ ਪੰਦਰਾਂ ਸੌ ਸੌ ਜਿੱਤਿਆ ਤੇ ਕਲੀਅਰ ਜਿਹੜਾ ਇਹ ਅਗਲੇ ਕਾਉਂਸਲਰ ਤੇ ਅਗਲਾ ਮੇਅਰ ਆ ਜਿਹੜਾ ਉਹ ਸਾਡਾ ਲੁਧਿਆਣੇ 'ਚ BJP ਦਾ ਬਣਨਾ, ਤੇ ਸਤਾਈ ਦੀ ਤਿਆਰੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ, ਇਸੇ ਕਰਕੇ BJP 'ਚ ਆਏ ਸੀ। ਤੇ ਉਹ ਸੀਟਾਂ ਜਿਹੜੀਆਂ ਤਕਰੀਬਨ ਬਹੁਤ ਵੱਡਾ ਅਠਾਰਾਂ ਪਰਸੈਂਟ ਤੋਂ ਉੱਤੇ BJP ਨੇ ਪਹਿਲੀ ਵਾਰ ਇਲੈਕਸ਼ਨ ਲੜ ਕੇ ਵੋਟ ਲਈ, ਤੇ ਇਸ ਕਰਕੇ ਤਕੜੇ ਹੋ ਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅੱਗੇ ਨਾਲੋਂ ਕਿਤੇ ਵੱਧ ਮਿਹਨਤ ਕਰਾਂਗੇ। BJP ਦੇ ਜੋ ਵਰਕਰ ਨੇ, ਜੋ ਵੋਟਰ ਨੇ, ਜੋ ਸ਼ਹਿਰ ਦੇ ਨੇ, ਮੈਂ ਸਮਝਦਾ ਰਿਜ਼ਲਟ ਦਿੱਤਾ, ਉਹ ਮੈਂ ਉਹਨਾਂ ਨੂੰ ਸਲਾਮ ਕਰਦਾ, ਉਹਨਾਂ ਦੇ ਮੂਹਰੇ ਸਿਰ ਚੱਕ ਝੁਕਦਾ ਏ, ਉਹਨਾਂ ਨੂੰ ਮੈਂ ਜੀ ਆਇਆਂ ਕਰਦਾ, welcome ਕਰਦਾ। ਤੇ ਬਹੁਤ ਖੁਸ਼ੀ ਆ ਮੇਰੇ ਤੇ ਵੀ ਜਿੰਨੀ ਵੋਟ ਪਈ ਆ ਉਹ ਆਸ ਤੋਂ ਵੱਧ ਪਈ ਆ। ਸਿਰਫ ਬਿਲਕੁਲ ਨਿਮੋਸ਼ ਨਾ ਹੋਇਓ, ਇਹ ਪਿੰਡਾਂ ਵਾਲੇ ਨੂੰ ਰੋਕਿਆ ਗਿਆ। ਜੇ ਇੱਕ ਵੀ ਕੋਈ BJP ਦਾ ਘਰ ਕਿਸੇ ਕੋਈ ਪ੍ਰੋਗਰਾਮ ਕਰਾਉਂਦਾ ਸੀ, ਉਹਨੂੰ ਇਕੱਠੇ ਹੋ ਕੇ ਆਮ ਆਦਮੀ ਵਾਲੇ, ਕਾਂਗਰਸ ਵਾਲੇ ਤੇ ਜਿਹੜੇ ਕਾਮਰੇਡ ਗੁੰਡੇ ਇਕੱਠੇ ਹੋਏ ਸੀ, ਉਹਨੂੰ ਕੁੱਟਮਾਰ ਕਰਦੇ ਸੀ, ਉਹਨੂੰ ਰਾਤ ਨੂੰ ਉਹਦੇ ਘਰੇ ਬੁਲਾ ਕੇ ਉਹਨੂੰ ਗਾਲੀ ਗਲੋਚ ਕਰਦੇ ਸੀ। ਪਰ ਜਨਾਬ ਫਾਇਦਾ ਕੀ ਹੋਇਆ?
ਆਮ ਆਦਮੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਲੱਗੀ ਸੀ, ਤੇ ਫਾਇਦਾ ਤੁਹਾਨੂੰ ਵੀ ਕੀ ਕੀ ਹੋਇਆ ਫਿਰ? ਜਿਹੜਾ ਇਹੋ ਜਿਹੇ ਕੰਮ ਕਰੂਗਾ ਉਹਦਾ ਆਪਦਾ ਵੀ ਨੁਕਸਾਨ ਹੁੰਦਾ ਤੇ ਦੂਜੇ ਦਾ ਤਾਂ ਕਰਦੇ ਹੀ ਕਰਦੇ ਹੋ। ਤੇ ਅੱਜ ਪੰਜਾਬ ਨੂੰ ਤੁਸੀਂ ਉਸ ਸਰਕਾਰ ਦੇ ਵਿੱਚ ਜਾਣੋਂ ਰੋਕਿਆ। ਹੁਣ ਪੰਜ ਸਾਲ ਮੋਦੀ ਸਾਹਿਬ ਤਾਂ ਬਣ ਗਏ, BJP ਤਾਂ ਬਣ ਗਈ ਸਰਕਾਰ। ਤੁਹਾਡਾ ਤੁਹਾਡਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ, ਮੈਨੂੰ ਇਹ ਦੱਸੋ। ਕੋਈ ਮਸਲਾ ਹੱਲ ਹੋਇਆ? ਮੈਂ ਪਹਿਲਾਂ ਕਹਿੰਦਾ ਸੀ ਵੀ ਸਰਕਾਰ ਤਾਂ ਜਿਹੜੀ ਆ ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਦੇਣੀ ਆ, ਉਹੀ ਗੱਲ ਹੋਈ, ਉਹ ਬਣ ਗਈ। ਤੇ ਹੁਣ ਜਿਹੜੇ ਰੋਕਦੇ ਸੀ ਉਹ ਭਾਈ ਆਪਣੇ ਆਪ ਨੂੰ ਹੁਣ ਦੇਖਣ, ਉਹ ਕਿੰਨੇ ਕਿਸ ਗੱਲ 'ਚ ਕਾਮਯਾਬ ਹੋਏ। ਹੁਣ ਜਿਹੜਾ ਵੀ ਪੈਸਾ ਏ ਉਹ ਚਾਹੇ ਪਿੰਡ ਹੋਏ, ਉਹ ਵੀ ਪੈਸਾ ਸੈਂਟਰ ਤੋਂ ਆਉਣਾ, ਪੰਜਾਬ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ। ਫਿਰ ਤੁਸੀਂ ਕਹੋਗੇ ਹੁਣ ਮਨਰੇਗਾ ਦਾ ਪੈਸਾ ਲਿਆਓ ਜੀ, ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂ 'ਚ ਕੱਚੇ ਮਕਾਨ ਦਾ ਦਿਓ ਜੀ, ਹੁਣ ਕਣਕ ਦਿਓ ਜੀ, ਤੇ ਜਾਂ ਤਾਂ ਲਓ ਹੀ ਨਾ ਇੱਕ ਇੱਕ ਚੀਜ਼। ਹੁਣ ਹੁਣ ਤੁਸੀਂ ਜਿੰਨੇ ਵੀ ਪਿੰਡਾਂ ਵਾਲੇ ਹੋ ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ, ਅਸੀਂ ਨਹੀਂ ਲੈਣਾ ਜੀ ਹੁਣ ਆਰਡੀਐਫ ਦਾ ਪੈਸਾ, ਨਾ ਲਓ ਜਾਂ ਤਾਂ ਸਾਰ ਕੇ ਦੇਖ ਲਓ ਉਹ ਤੋਂ ਬਗੈਰ। ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ, ਜਿਹਦਾ ਹੁਣ ਸਾਹਮਣਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਰਨਾ ਪਊਗਾ। ਤੇ ਇਸ ਕਰਕੇ ਹਜੇ ਵੀ ਬਹੁਤ ਵੱਡਾ ਟਾਈਮ ਆ ਅੱਗੇ। ਜੇ ਆਪਣੇ ਬੱਚਿਆਂ ਨੂੰ ਰੋਕਣਾ ਚਾਹੁੰਦੇ ਹੋ ਵਿਦੇਸ਼ਾਂ 'ਚ ਚੜ੍ਹਨੋਂ ਬਜਹਾਜ਼, ਜੇ ਗਰੀਬ ਜਿਹੜੇ ਲੋਕ ਨੇ ਉਹਨਾਂ ਦੇ ਲਈ ਕੋਈ ਕਾਰੋ ਕੰਮ ਹੋਵੇ, ਪਿੰਡਾਂ 'ਚ ਗੱਲ ਹੋਵੇ, ਤਾਂ ਫਿਰ BJP ਦੀ ਬਾਂਹ ਫੜਨੀ ਪੈਣੀ ਹੈ, BJP ਦੀ ਸਪੋਰਟ ਕਰਨੀ ਪੈਣੀ ਹੈ। ਨਹੀਂ ਤਾਂ ਜਿਵੇਂ ਨਸ਼ੇ ਦੀ ਗਲੀ ਗਲੀ 'ਚ ਨਸ਼ਾ ਵਹਿ ਰਿਹਾ ਹੈ, ਹਾਲਾਤ ਤਾਂ ਦੇਖੋ ਪਿੰਡਾਂ ਦੇ ਕੀ ਆ। ਤੁਸੀਂ ਜਿਹੜੀ ਵੋਟ ਤਾਂ ਪਾਤੀ, ਉਹਦਾ ਹਾਲ ਦੇਖੋ ਕੀ ਤੁਹਾਡੇ ਨਾਲ ਕਾਂਗਰਸ ਨੇ ਕੀ ਕੀਤਾ ਹੋਇਆ, ਆਮ ਆਦਮੀ ਨੇ ਤੁਹਾਡੇ ਨਾਲ ਕੀ ਕੀਤਾ ਹੋਇਆ। ਤੇ ਪਰ ਚਲੋ ਉਹ ਲੰਬੀਆਂ ਗੱਲਾਂ ਬਾਅਦ 'ਚ ਸਾਰੀਆਂ ਰਿਕਾਰਡਿੰਗਾਂ ਚੈਨਲਾਂ ਤੇ ਕਰਾਂਗੇ। ਪਰ ਅੱਜ ਮੈਂ ਫੇਰ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਬਹੁਤ ਬਹੁਤ ਸਾਰੇ ਮੇਰੇ ਸ਼ਹਿਰ ਵਾਲਿਆਂ ਨੂੰ, ਸਾਰੇ ਵੋਟਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ।